ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਦੇਖੋ ਪੱਟੀ ਦੇ ਕਿਨਾਰੇ ਕਿੱਦਾਂ ਆਪਾਂ ਵਧੀਆ ਬਣਾ ਸਕਦੇ ਹਾਂ ਅਗਰ ਅਸੀਂ ਪੁੱਠੀਆਂ ਪੁੱਠੀਆਂ ਸਿਲਾਈਆਂ ਪਾਉਣੀਆਂ। ਸਾਰੀਆਂ ਸਿਲਾਈਆਂ ਪੁੱਠੀਆਂ ਪੁੱਠੀਆਂ, ਕਿਉਂਕਿ ਤਕਰੀਬਨ ਪੱਟੀਆਂ ਅਸੀਂ ਪੁੱਠੀਆਂ ਪੁੱਠੀਆਂ ਸਿਲਾਈ ਦੇ ਬਣਾਉਂਦੇ ਹਾਂ। ਜੇ ਤੁਸੀਂ ਪੁੱਠੇ ਪੁੱਠੇ ਸਿਲਾਈਆਂ ਦੇ ਪੱਟੀਆਂ ਬਣਾ ਰਹੇ ਹੋ ਤਾਂ ਤੁਸੀਂ ਪੱਟੀ ਦੇ ਕਿਨਾਰੇ ਆ ਦੇਖੋ ਕਿੰਨੇ ਵਧੀਆ ਬਣ ਕੇ ਆਇਆ ਦੇਖੋ, ਔਰ ਬਣਾਏ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਤਾਂ ਅੱਜ ਦੀ ਵੀਡੀਓ 'ਚ ਅਸੀਂ ਇਹੀ ਸਿੱਖਾਂਗੇ ਸੌਖੇ ਤਰੀਕੇ ਨਾਲ ਪੱਟਣੀ ਪੱਟੀ ਦੇ ਕਿਨਾਰਿਆਂ ਨੂੰ ਅਸੀਂ ਕਿੱਦਾਂ ਆਈ ਕੋਡ ਉਹਦੀ ਬਣਾਈ ਜਾਵੇ। ਦੇਖੋ, ਇਹ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਈ ਹੋਈ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ ਅਸੀਂ ਪਹਿਲੀ ਸਿਲਾਈ ਤੋਂ। ਤੁਸੀਂ ਸਿੱਧੀ ਪੁੱਠੀ ਕੋਈ ਵੀ ਸਾਈਡ ਦੇਖ ਸਕਦੇ ਹੋ, ਲੈ ਸਕਦੇ ਹੋ, ਪਰ ਮੈਂ ਇਹਨੂੰ ਸਿੱਧੀ ਸਾਈਡ ਰੱਖੀ ਹੋਈ ਹੈ। ਅਸੀਂ ਇਹ ਸਿੱਧੀ ਸਾਈਡ ਤੇ, ਇਹ ਸਿੱਧੀ ਸਾਈਡ ਤੋਂ ਦੇਖੋ ਇਹਦੀ ਬੈਕ ਸਾਈਡ ਇੱਦਾਂ ਦੀ, ਠੀਕ ਹੈ। ਤਾਂ ਫਿਰ ਆਪਾਂ ਇਹਨੂੰ ਹੀ ਸਿੱਧੀ ਸਾਈਡ ਮੰਨ ਕੇ ਚੱਲਦੇ ਹਾਂ। ਕੀ ਕਰਨਾ, ਪਹਿਲੀ ਸਿਲਾਈ ਦੇ ਵਿੱਚ ਪਹਿਲਾ ਕੁੰਡਾ, ਦੋ ਕੁੰਡੇ, ਦੋ ਕੁੰਡਿਆਂ ਨੂੰ ਬਗੈਰ ਬੁਣੇ ਉਤਾਰਨਾ ਹੈ, ਧਾਗੇ ਨੂੰ ਆਪਣੇ ਵੱਲ ਲਿਆਉਣਾ ਤੇ ਬਾਕੀ ਪੂਰੀ ਦੀ ਪੂਰੀ ਪੱਟੀ ਅਸੀਂ ਪੁੱਠੀ ਬੁਣ ਲੈਣੀ ਹੈ, ਲਾਸਟ ਦੇ ਦੋ ਕੁੰਡੇ ਛੱਡ ਕੇ। ਆ ਦੇਖੋ ਪੂਰੀ ਪੁੱਠੀ, ਇਸ 'ਚ ਅਸੀਂ ਸਾਰੀਆਂ ਸਿਲਾਈਆਂ ਪੁੱਠੀਆਂ ਪੁੱਠੀਆਂ ਪਾਈਆਂ। ਪੁੱਠੇ ਪੁੱਠੇ ਸਿਲਾਈਆਂ ਦੇ ਨਾਲ ਅਸੀਂ ਪੱਟੀ ਨੂੰ ਇੱਦਾਂ ਬਣਾਵਾਂਗੇ। ਸਿੱਧੀ ਸਿੱਧੀ ਸਿਲਾਈਆਂ ਨਾਲ ਕਿੱਦਾਂ ਬਣਾ ਸਕਦੇ ਹਾਂ ਉਹ ਆਪਾਂ ਫੇਰ ਦੇਖਾਂਗੇ ਕਿਸੇ ਵੀਡੀਓ 'ਚ। ਆ ਦੇਖੋ ਇੱਥੇ ਤੱਕ ਆ ਗਏ, ਲਾਸਟ 'ਚ ਫਿਰ ਦੋ ਕੁੰਡੇ ਛੱਡ ਦੇਣੇ ਆ, ਧਾਗੇ ਨੂੰ ਇੱਧਰ ਲੈ ਜਾਣਾ, ਜਿਹੜਾ ਲਾਸਟ 'ਚ ਦੋ ਕੁੰਡੇ ਛੱਡੇ ਇਹਨੂੰ ਬਗੈਰ ਬੁਣੇ ਇੱਦਾਂ ਹੀ ਉਤਾਰ ਲੈਣਾ। ਇਸ 'ਚ ਖਾਸ ਗੱਲ, ਅਸੀਂ ਇੱਕੋ ਹੀ ਸਿਲਾਈ ਦੇ ਵਿੱਚ ਇੱਧਰ ਦੋ ਕੁੰਡੇ ਬਗੈਰ ਬੁਣੇ ਉਤਾਰੇ, ਇੱਧਰ ਦੋ ਕੁੰਡੇ ਬਗੈਰ ਬੁਣੇ ਉਤਾਰੇ। ਹੁਣ ਆ ਗਏ ਅਸੀਂ ਆਪਣੀ ਦੂਜੀ ਸਿਲਾਈ। ਦੂਜੀ ਸਿਲਾਈ ਦੇ ਵਿੱਚ ਅਸੀਂ ਕੀ ਕਰਨਾ ਹੈ, ਆ ਦੇਖੋ ਇਹ ਜਿਹੜਾ ਬਗੈਰ ਬੁਣਿਆ ਸੀ ਇਹਨੂੰ ਪੁੱਠਾ, ਦੂਜਾ ਬਗੈਰ ਬੁਣਿਆ ਸੀ ਇਹਨੂੰ ਵੀ ਪੁੱਠਾ। ਇਸ ਤੋਂ ਬਾਅਦ ਫਿਰ ਬਾਕੀ ਵੀ ਅਸੀਂ ਪੁੱਠੇ ਬੁਣ ਲੈਣੇ ਆ। ਇਹ ਸਾਰੇ ਹੀ ਪੁੱਠੇ ਬੁਣ ਲੈਣੇ। ਜਿੰਨੇ ਵੀ ਤੁਸੀਂ ਪੱਟੀ ਰੱਖੀ ਹੋਈ ਉਸ ਹਿਸਾਬ ਨਾਲ ਤੁਸੀਂ ਸਾਰੇ ਹੀ ਇਹਨਾਂ ਨੂੰ ਪੁੱਠੇ ਬੁਣਦੇ ਹੋਏ ਆ ਜਾਣਾ ਲਾਸਟ ਤੱਕ। ਲਾਸਟ 'ਚ ਦੋ ਕੁੰਡੇ ਜਿਹੜੇ ਬਗੈਰ ਬੁਣੇ ਅਸੀਂ ਰੱਖੇ ਹੋਏ ਇਹਨਾਂ ਨੂੰ ਵੀ ਅਸੀਂ ਪੁੱਠੇ ਬੁਣ ਲੈਣਾ। ਬਸ ਸਿੰਪਲ ਜਿੱਦਾਂ ਬੁਣ ਰਹੇ, ਨਾ ਕੋਈ ਅੱਗੋਂ ਨਾ ਕੋਈ ਪਿੱਛੋਂ, ਕੁਛ ਵੀ ਨਹੀਂ ਕਰਨਾ। ਦੇਖੋ ਇੱਦਾਂ ਸਾਡੇ ਬਿਲਕੁਲ ਸਿੰਪਲ ਤਰੀਕੇ ਨਾਲ ਆਈ ਕੋਡ ਜਿਹੜੀ ਬਣ ਕੇ ਆਊਗੀ। ਇੱਕ ਵਾਰੀ ਫਿਰ ਦੇਖੋ, ਸਿੱਧੀ ਸਾਈਡ ਤੇ ਅਸੀਂ ਪਹਿਲੇ ਕੁੰਡੇ ਨੂੰ ਐ stitch ਕੀਤਾ, ਦੂਜੇ ਕੁੰਡੇ ਨੂੰ, ਦੋ ਕੁੰਡਿਆਂ ਨੂੰ ਬਗੈਰ ਬੁਣੇ ਉਤਾਰਿਆ, ਧਾਗਾ ਸਾਡਾ ਪਿੱਛੇ ਹੈ, ਇਹਨੂੰ ਹੁਣ ਅਸੀਂ ਅੱਗੇ ਲੈ ਕੇ ਆਏ ਕਿਉਂਕਿ ਅਸੀਂ ਪੂਰੀ ਪੱਟੀ ਪੁੱਠੇ ਪੁੱਠੇ ਕੁੰਡਿਆਂ ਦੀ ਬੁਣ ਰਹੇ ਹਾਂ, ਤਾਂ ਅਸੀਂ ਸਾਰੇ ਹੀ ਕੁੰਡੇ ਪੁੱਠੇ ਬੁਣ ਲੈਣੇ ਆ ਇੱਦਾਂ। ਠੀਕ ਹੈ ਜੀ, ਸਾਰੇ ਕੁੰਡੇ ਪੁੱਠੇ ਬੁਣ ਕੇ ਲਾਸਟ ਦੇ ਦੋ ਕੁੰਡੇ ਫਿਰ ਅਸੀਂ ਛੱਡ ਦੇਣੇ ਬਗੈਰ ਬੁਣੇ। ਜਦੋਂ ਲਾਸਟ ਦੇ ਦੋ ਕੁੰਡੇ ਰਹਿ ਜਾਣਗੇ ਤਾਂ ਧਾਗੇ ਨੂੰ ਅਸੀਂ ਪਿੱਛੇ ਲੈ ਜਾਣਾ ਇੱਦਾਂ। ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਸਿੰਪਲ ਇੱਦਾਂ ਹੀ ਉਤਾਰ ਲੈਣਾ ਸਿਲਾਈ ਤੇ। ਇੱਧਰੋਂ ਦੋ ਕੁੰਡੇ ਉਤਾਰ ਲਏ, ਇੱਧਰੋਂ ਦੋ ਕੁੰਡੇ ਉਤਾਰ ਲਏ। ਹੁਣ ਅਸੀਂ ਆ ਗਏ ਦੂਜੀ ਸਿਲਾਈ ਤੇ। ਅਸੀਂ ਆਪਣੀ ਇਸ 'ਚ ਅਸੀਂ ਕੀ ਕਰਨਾ? ਇਹ ਦੇਖੋ, ਜਿਹੜਾ ਕੁੰਡਾ ਇਹ ਬਗੈਰ ਬੁਣਿਆ ਉਤਾਰਿਆ ਸੀ, ਇਹਨੂੰ ਅਸੀਂ ਪੁੱਠਾ, ਸਿੰਪਲ ਪੁੱਠਾ, ਕੋਈ ਧਾਗਾ ਅੱਗੇ ਪਿੱਛੇ ਕੁਛ ਨਹੀਂ, ਫੇਰ ਪੁੱਠਾ, ਬਾਕੀ ਸਾਰੇ ਕੁੰਡੇ ਵੀ ਪੁੱਠੇ। ਜਲਦੀ ਜਲਦੀ ਸਿਲਾਈ ਨੂੰ ਕੰਪਲੀਟ ਕਰਕੇ ਲਾਸਟ ਵਾਲੇ ਦੋ ਕੁੰਡਿਆਂ ਤੇ ਆ ਜਾਂਦੇ ਆ। ਇਹ ਆ ਦੇਖੋ, ਲਾਸਟ ਵਾਲੇ ਦੋ ਕੁੰਡੇ ਵੀ ਅਸੀਂ ਇੱਦਾਂ ਹੀ ਬੁਣ ਲੈਣੇ ਪੁੱਠੇ। ਬਸ ਇੱਦਾਂ ਅਸੀਂ ਬਣਾਈ ਜਾਵਾਂਗੇ ਤਾਂ ਸਾਡੀ I cord ਬਣ ਕੇ ਆ ਜਾਣੀ ਆ। ਦੇਖੋ, ਬਿਲਕੁਲ ਕੋਈ ਲੂਜ਼ ਨਹੀਂ ਆਉਂਦੀ ਕਿਤੋਂ ਵੀ। ਆ ਦੇਖੋ, ਦੋਨੇ ਸਾਈਡਾਂ ਤੋਂ ਬਹੁਤ ਵਧੀਆ ਆਉਂਦੀ ਹੈ। ਆ ਦੇਖੋ, ਕਿਤੋਂ ਕੋਈ ਕੁੰਡਾ ਲੂਜ਼ ਨਹੀਂ, ਕਿਤੋਂ ਕੋਈ ਟਾਈਟ ਨਹੀਂ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਇਹਨੂੰ ਬਣਾਇਆ। ਤਾਂ ਫਿਰ ਬਣਾਓ ਇਹ ਵਾਲੀ I cord ਅਸੀਂ ਕਿੱਦਾਂ ਬਣਾਉਣੀ ਹੈ, ਬਣਾਓ ਫਿਰ ਤੁਸੀਂ ਇਹਨੂੰ, ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈ ਹੋਈ ਹੈ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਇਹ ਜਿਹੜੀ I cord ਬਣਾਈ ਹੈ ਮੈਂ, ਇਹ ਇੱਕ ਸਕਾਰਫ ਬਣਾ ਰਹੀ ਹਾਂ, ਉਹਦੀ ਬਣਾਈ ਹੈ। ਤੇ ਇਸ ਤੋਂ ਬਾਅਦ ਇਹਦਾ ਹੀ ਆਪਾਂ ਸਕਾਰਫ ਬੁਣਾਂਗੇ। ਸਕਾਰਫ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ, ਕਿਉਂਕਿ ਉਹਨੂੰ ਹਜੇ ਬਣਾਉਣ ਨੂੰ ਟਾਈਮ ਲੱਗਣਾ। ਸਟੈਪ ਬਾਏ ਸਟੈਪ ਆਪਾਂ ਪੂਰਾ ਸਕਾਰਫ ਇਹ ਸਿੱਖਾਂਗੇ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.